ਹੋਤ ਕਮਾਈ ਲਾਲਨਾ, ਹੋਤ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਹੋਤ ਕਮਾਈ ਲਾਲਨਾ, ਹੋਤ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਹਾਂ ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਮੇਰਾ ਮਨ ਪੀਣਾ।
ਸਾਡਾ ਸਾਹਿਬ ਗੁਰਦੁਆਰਾ ਸਾਹਿਬ ਆਏ ਜੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਆਏ ਹਾਂ ਇੱਥੇ, ਜਿਹੜਾ ਨਾਲੇ ਤੇ ਹੈ, ਔਰ ਇੱਥੇ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਹੈ, ਆਰੰਭ ਕਰਨ ਲੱਗੇ ਨੇ। ਔਰ ਬੜਾ ਮਾਣ ਵਾਸਤੇ, ਸਾਡੇ ਵਾਸਤੇ ਬੜੇ ਮਾਣ ਵਾਸਤੇ ਗੱਲ ਹੈ ਕਿ ਇੱਕ ਨਵੇਂ ਨਿਸ਼ਾਨ ਸਾਹਿਬ ਇੱਥੇ ਜਿਹੜੇ ਸਥਾਪਿਤ ਕਰਨ ਜਾ ਰਹੇ ਨੇ। ਔਰ ਮੈਂ ਆਸ ਕਰਦਾ ਕਿ ਹਮੇਸ਼ਾ ਪ੍ਰਮਾਤਮਾ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਸੇਵਾ ਕਰਨ ਦੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਾਨੂੰ ਇਸ ਤੋਂ ਵੀ ਉੱਚੇ ਨਿਸ਼ਾਨ ਸਾਹਿਬ ਲਾਉਣ ਦੇ ਉਦਮ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਤੇ ਟਾਲ ਸਾਹਿਬ, ਸ਼ਹੀਦੀ ਦਿਹਾੜਾ ਚੱਲ ਰਿਹਾ ਸਾਹਿਬਜ਼ਾਦਿਆਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਜੋ ਸਾਨੂੰ ਰਾਹ ਦਿਖਾ ਕੇ ਗਏ ਨੇ ਸਾਡੇ ਗੁਰੂ ਤੇ ਸਾਹਿਬਜ਼ਾਦੇ, ਅਸੀਂ ਉਹ ਰਾਹ ਤੇ ਵੱਧ ਤੋਂ ਵੱਧ ਚੱਲਣ ਦੀ ਕੋਸ਼ਿਸ਼ ਕਰੀਏ, ਸੱਚ ਬੋਲੀਏ, ਕਿਸੇ ਦਾ ਦਿਲ ਨਾ ਜਾਣ ਕੇ ਨਾ ਦੁਖਾਈਏ ਕਿਸੇ ਦਾ, ਔਰ ਮਿਹਨਤ ਕਰੀਏ, ਪੜ੍ਹੀਏ ਲਿਖੀਏ। ਇਹੀ ਕੌਮ ਨੂੰ ਸੰਦੇਸ਼ ਨੇ ਗੁਰੂਆਂ ਦੇ, ਇਹੀ ਸਾਨੂੰ ਲਾਗੂ ਕਰਨੇ ਚਾਹੀਦੇ ਨੇ।
ਹਾਂਜੀ ਪ੍ਰਧਾਨ ਸਾਹਿਬ, ਅੱਜ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਤੇ ਜਿਹੜਾ ਕੰਮ ਬੜੇ ਚਿਰ ਤੋਂ ਰੁਕਿਆ ਹੋਇਆ ਹੋਇਆ ਸੀ, ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਇਹ ਕੰਮ ਸਿਰੇ ਚੜ੍ਹਾ ਕੇ ਸਭ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ।
ਅੱਜ ਤੁਹਾਡੇ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਨਿੱਜਰ ਵੀ ਇਸ ਸੇਵਾ 'ਚ ਹਾਜ਼ਰ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਹਾਂ, ਉਹਨਾਂ ਦਾ ਤਹਿ ਦਿਲੋਂ ਤਾਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਇਆਂ।
ਸਰ, ਅੱਜ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਜਿਹੜੀ ਸੇਵਾ ਹੋਈ ਹੈ ਬਹੁਤ ਚਿਰਾਂ ਤੋਂ ਰੁਕੀ ਸੀਗੀ ਤੇ ਅੱਜ ਮਹਾਰਾਜ ਨੇ ਉਹ ਦਿਨ ਜਿਹੜਾ ਸਾਨੂੰ ਦਿਖਾਇਆ, ਜਿਹੜੀ ਕਿ ਸੇਵਾ ਸਾਰਿਆਂ ਨੇ ਰਲ ਮਿਲ ਕੇ ਕੀਤੀ ਹੈ। ਇਸ ਐਮਐਲਏ ਸਾਹਿਬ ਵੀ ਆਏ ਸਨ, ਸੰਗਤਾਂ ਦਾ ਤੇ ਹੜ੍ਹ ਹੀ ਆਇਆ ਸੀਗਾ।
ਅੱਜ ਐਮਐਲਏ ਸਾਹਿਬ ਵੀ ਆਏ ਸਨ।
ਐਮਐਲਏ ਸਾਹਿਬ ਨੇ ਬਹੁਤ ਤਨੋਂ ਮਨੋਂ ਧਨੋਂ ਸੇਵਾ ਕੀਤੀ ਹੈ ਤੇ ਸੰਗਤਾਂ ਵੀ ਆਪਣੇ ਨਿੱਜੀ ਕੰਮ ਨੂੰ ਛੱਡ ਕੇ ਇੱਥੇ ਇਸ ਤਰ੍ਹਾਂ ਸੀਗਾ ਵੀ ਜਿਵੇਂ ਹੜ੍ਹ ਹੀ ਆਇਆ ਹੋਇਆ ਸੰਗਤਾਂ ਦਾ, ਉਹਨਾਂ ਨੇ ਵੀ ਪੂਰੀ ਸੇਵਾ ਕੀਤੀ ਹੈ ਜੀ। ਕੌਂਸਲਰ ਸਾਹਿਬ ਸਾਡੇ ਆਏ ਸੀਗੇ ਤੇ ਵਾਰਡ ਇੰਚਾਰਜ ਸਾਡੇ ਵੀ ਨਾਲ ਹੀ ਮੌਜੂਦ ਰਹੇ ਨੇ। ਇਹਨਾਂ ਨੇ ਆਪਣੀ ਤਨੋਂ ਮਨੋਂ ਧਨੋਂ ਜੀ ਸੇਵਾ ਖੁੱਲੇ ਦਿਲ ਨਾਲ ਕੀਤੀ ਹੈ ਜੀ। ਇਹ ਅਸੀਂ ਕੁਝ ਕਹਿ ਨਹੀਂ ਸਕਦੇ ਵੀ ਮਹਾਰਾਜ ਦਾ ਸ਼ੁਕਰਾਨਾ ਜਿੰਨਾ ਵੀ ਕੀਤਾ ਜਾਵੇ ਓਨਾ ਹੀ ਥੋੜਾ ਹੈ ਜੀ।
ਤੇ ਜਦੋਂ ਤੁਹਾਡੀ ਕਮੇਟੀ ਬਣੀ ਹੈ, ਪਹਿਲੀ ਸੇਵਾ ਸੀ?
ਇਹ ਸਾਡਾ ਪਹਿਲਾ ਸੇਵਾ ਹੈ ਜੀ, ਪਹਿਲਾ ਉਦਮ ਹੈ ਜੀ, ਪਹਿਲੀ ਸੇਵਾ ਜਿਹੜੀ ਅਗਣਾ ਉਹ ਮਹਾਰਾਜ ਨੇ ਸੰਪੰਨ ਕਰ ਦਿੱਤੀ ਹੈ ਜੀ।
ਹੁਣ ਤੁਹਾਡੇ ਆਉਣ ਵਾਲੇ ਸਮੇਂ 'ਚ ਤੁਹਾਡੀ ਨਵੀਂ ਕਮੇਟੀ ਨੇ ਕੀ ਟੀਚਾ ਮਿੱਥਿਆ, ਕੀ ਹੋਰ ਵੀ ਕੰਮ ਗੁਰਦੁਆਰਾ ਸਾਹਿਬ ਹੋਣ ਵਾਲੇ ਨੇ?
ਹਾਂਜੀ, ਉਸ ਦੇ ਬਾਅਦ ਸਾਡਾ ਦੂਸਰਾ ਟੀਚਾ ਜਿਹੜਾ ਉਹ ਇੱਕ ਛਬੀਲ ਦਾ ਹੈ ਜੀ, ਕਿਉਂਕਿ ਇੱਥੇ ਸਾਡੇ ਛਬੀਲ ਨਹੀਂ ਹੁੰਦੀ, ਗਰਮੀ ਦੇ ਵਿੱਚ ਕਾਫੀ ਇਹ ਰੋਡ ਚੱਲਦਾ ਸਾਡਾ ਤੇ ਪਾਣੀ ਦੀ ਜਿਹੜੀ ਆ ਕਾਫੀ ਜਿਹੜੇ ਸੰਗਤ ਜਿਵੇਂ ਕੋਈ ਰਿਕਸ਼ਾ ਚਾਲਕ ਆ ਉਹਨੂੰ ਪਾਣੀ ਦੀ ਜ਼ਰੂਰਤ ਪੈ ਜਾਂਦੀ ਹੈ ਜਾਂ ਕੋਈ ਹੋਰ ਕੋਈ ਵੀਰ ਆਉਂਦਾ ਪਾਣੀ, ਉਹ ਹੀ ਛਬੀਲ ਜਿਹੜੀ ਜਲਦ ਹੀ ਇੱਥੇ ਨਵੇਂ ਸਾਲ ਵਿੱਚ ਨਿਭਾ ਦਿਆਂਗੇ।
ਇਮਾਰਤ ਦੇ ਨਵੀਨੀਕਰਨ ਵਾਸਤੇ ਵੀ ਕੋਈ?
ਨਵੀਨੀਕਰਨ ਇਮਾਰਤ ਵਾਸਤੇ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਤੇ ਆਪਣੇ ਕੌਂਸਲਰ ਸਾਹਿਬ ਨੂੰ ਬੇਨਤੀ ਕੀਤੀ ਹੈ। ਉਹ ਕਹਿੰਦੇ ਵੀ ਤੁਸੀਂ ਹਿੰਮਤ ਕਰੋ, ਅਸੀਂ ਵੀ ਤੁਹਾਡੇ ਨਾਲ ਵੱਧ ਤੋਂ ਵੱਧ ਜੋ ਸਾਡੇ ਕੋਲ ਹੁੰਦਾ ਅਸੀਂ ਕਰਕੇ ਦਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਉੱਪਰ ਸਾਹਿਬ, ਅੱਜ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ 'ਚ ਨਵੀਨੀਕਰਨ ਕੀਤਾ ਗਿਆ, ਨਵੇਂ ਸਿਰ ਤੋਂ ਚੜਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ। ਇਹ ਨਾਲ ਪਹਿਲੇ ਇੱਥੇ ਨਾਲਾ ਸੀ, ਉਹ ਨਾਲੇ ਦੀ ਇਹਨੂੰ ਪਟੜੀ ਕਹਿੰਦੇ ਆ। ਇਹ ਨਿਸ਼ਾਨ ਸਾਹਿਬ ਕਾਫੀ ਚਿਰਾਂ ਤੋਂ ਜਿਹੜਾ ਰੁਕਿਆ ਸੀ ਤੇ ਭਾਈ ਸਾਹਿਬ ਨੇ ਕਾਫੀ ਟਾਈਮ ਦਿੱਤੇ। ਕਿਸੇ ਵੇਲੇ ਡਾਕਟਰ ਸਾਹਿਬ ਨਹੀਂ ਹੁੰਦੇ ਸੀ, ਐਮਐਲਏ ਸਾਹਿਬ ਕਿਤੇ ਗਏ ਹੁੰਦੇ ਸੀ, ਕੁਛ ਹੋਰ ਕਰਕੇ ਵੀ ਹੋ ਗਿਆ ਇੱਕ ਦੋ ਵਾਰੀ ਤੇ ਕੁਛ ਆਪਣੇ ਕਰਕੇ ਵੀ ਕੋਈ ਕੰਮ ਪੈ ਜਾਂਦਾ, ਇਸ ਕਰਕੇ ਅੱਜ ਟਾਈਮ ਲੱਗਾ ਡਾਕਟਰ ਸਾਹਿਬ ਨੂੰ ਵੀ ਤੇ ਡਾਕਟਰ ਸਾਹਿਬ ਵੀ ਆਏ ਆ। ਡਾਕਟਰ ਸਾਹਿਬ ਨੇ ਬਹੁਤ ਵਧੀਆ ਹੌਸਲਾ ਵੀ ਦੇ ਗਏ ਸਾਰਿਆਂ ਨੂੰ। ਕੋਈ ਗੱਲ ਨਹੀਂ, ਕਹਿੰਦੇ ਅਸੀਂ ਤੁਹਾਡੇ ਨਾਲ ਆ, ਤੁਸੀਂ ਇਮਾਰਤ ਜਿਹੜੀ ਬਣਾਵਾਂਗੇ ਉਹ 'ਚ ਵੀ ਆਪਾਂ ਸਹਿਯੋਗ ਦੇਵਾਂਗੇ। ਤੇ ਹੋਰ ਵੀ ਸਾਧ ਸੰਗਤ ਜਿਹੜੀ ਆ ਲਾਗੇ, ਬਹੁਤ ਸਾਧ ਸੰਗਤ ਵਧੀਆ ਹੈ, ਕਿਉਂਕਿ ਇਹ ਇਲਾਕੇ ਦਾ ਗੁਰਦੁਆਰਾ ਬਹੁਤ ਵਧੀਆ ਗੁਰਦੁਆਰਾ ਸਾਹਿਬ, ਬਹੁਤ ਜਗ੍ਹਾ ਹੈ। ਦੇਖੋ, ਇਹੋ ਜਿਹੀ ਜਗ੍ਹਾ ਕਿਤੇ ਹੈ ਹੀ ਨਹੀਂ ਹੈ। ਤੇ ਇੱਥੇ ਹਾਲ ਬਣ ਜਾਏ ਵਧੀਆ ਤੇ ਥੱਲੇ ਲੰਗਰ ਹਾਲ ਬਣ ਜਾਏ ਜਾਂ ਉੱਤੇ ਕੋਈ ਪ੍ਰੋਗਰਾਮ ਜਿੱਦਾਂ ਹੁੰਦੇ ਆ, ਲੋਕਾਂ ਦੇ ਪ੍ਰੋਗਰਾਮ ਹੋਣ, ਲੋਕਾਂ ਨੂੰ ਸਹੂਲਤ ਹੋਏਗੀ। ਤੇ ਆਪਾਂ ਜਲਦੀ ਤੋਂ ਜਲਦੀ ਦੇਖੋ ਇਹ ਸੇਵਾ ਵੀ ਕਰਾਂਗੇ ਸਾਰੇ ਜਣੇ ਰਲ ਮਿਲ ਕੇ। ਦੇਖੋ, ਇਕੱਲਾ ਕੋਈ ਨਹੀਂ ਕਰ ਸਕਦਾ, ਅਸੀਂ ਸਾਰੇ ਜਣੇ ਰਲ ਮਿਲ ਕੇ ਤੇ ਜਲਦੀ ਤੋਂ ਜਲਦੀ ਹਾਲ ਵੀ ਬਣਾਵਾਂਗੇ, ਲੰਗਰ ਘਰ ਵੀ ਬਣਾਵਾਂਗੇ। ਜਿੱਦਾਂ ਇਹਨਾਂ ਨੇ ਛਬੀਲ ਕਹੀ ਆ, ਛਬੀਲ ਵੀ ਸਭ ਤੋਂ ਪਹਿਲੇ ਆਪਾਂ ਛਬੀਲ ਔਰ ਜੋੜਾ ਘਰ ਬਣਾਵਾਂਗੇ।
ਬੱਬਰ ਸਾਹਿਬ, ਜਿਹੜੀ ਕਮੇਟੀ ਨੇ ਇਹ ਪਹਿਲ ਕਦਮੀ ਕੀਤੀ ਹੈ, ਇਸ ਕਮੇਟੀ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਕਮੇਟੀ ਬਹੁਤ ਭੋਲੀ ਕਮੇਟੀ ਹੈ ਜੀ। ਇਹਨਾਂ ਨੇ ਪਹਿਲੇ ਕਮੇਟੀ ਬਣਾਈ ਸੀ, ਕੁਛ ਬੰਦੇ ਉਹੋ ਜਿਹੇ ਆ ਗਏ, ਮਤਲਬ ਕਿ ਉਹ ਆਪਣੇ ਢੰਗ ਨਾਲ ਚੱਲਣ ਦੇ, ਤੇ ਫਿਰ ਇਹਨਾਂ ਨੇ ਦੁਬਾਰਾ ਤੋਂ ਆਪਣੀ ਇੱਕ ਕਮੇਟੀ ਬਣਾਈ ਕਿ ਲਾਗੇ ਕਮੇਟੀ ਬਣਾਈ ਆ, ਆਪਣੇ ਘਰੇਲੂ ਬੰਦੇ ਆ ਸਾਰੇ, ਲਾਗੇ ਹੀ ਗੁਰਦੁਆਰੇ ਸਾਹਿਬ ਆ, ਨਾਲ ਹੀ ਸਾਰੇ ਮੈਂਬਰ ਆ, ਪ੍ਰਧਾਨ ਸਾਹਿਬ ਸਾਡੇ ਖੜੇ ਆ, ਤੇ ਇਦਾਂ ਹੀ ਸਾਰੀ ਇਹਨਾਂ ਦੀ ਜਿਹੜੀ ਟੀਮ ਆ ਬਹੁਤ ਵਧੀਆ ਟੀਮ ਆ। ਤੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਗੁਰਦੁਆਰਾ ਸਾਹਿਬ ਵਧੀਆ ਬਣੇਗਾ। ਜਦੋਂ ਟੀਮ ਵਧੀਆ ਹੋਏਗੀ, ਗੁਰਦੁਆਰਾ ਸਾਹਿਬ ਵੀ ਵਧੀਆ ਬਣੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।